ਮੈਂ ਪ੍ਰਧਾਨ ਜੀ, ਹਾਂਜੀ।
ਹਾਂਜੀ।
ਗੁਰਦੁਆਰਾ ਕਾਲਸਰ ਪਿੰਡ ਵੱਲੋਂ ਰਣਜੀਤ ਸਿੰਘ। ਸਾਡੀ ਇਹਨਾਂ ਨਾਲ ਵਿਚਾਰ ਹੋਈ ਹੈ ਜੀ। ਹੁਣ ਅਸੀਂ ਇਹਨਾਂ ਨੂੰ ਸ਼ਿਕਾਇਤ ਦੱਸਤੀ ਵੀ ਉਹ ਜਿਹੜੇ ਦੋ ਬੰਦੇ ਸੀਗੇ, ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ ਸਾਡਾ, ਵੀ ਉਹਨੂੰ ਦੱਸਤਾ ਸਾਥੋਂ ਆਹ ਮੰਗ ਕਰ ਰਹੇ ਸੀਗੇ। ਇਹ ਇਹਨਾਂ ਨੇ ਸਾਥੋਂ 2 ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ।
ਨਹੀਂ, ਤੁਹਾਡੇ ਵੱਲੋਂ ਕਿਹੋ ਜਿਹੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਆਪਾਂ
ਵੀ ਸਾਥੋਂ ਵੀ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ।
ਕਿਹੜੀ ਜਥੇਬੰਦੀ ਮੰਗ ਰੱਖ ਰਹੀ ਸੀ ਮੰਗ?
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ ਦੋ।
ਅੱਛਾ।
ਹਾਂ ਜੀ, ਸਿੱਧੂਪੁਰ ਨਾਲ ਟਰੈਕ ਸੀ।
ਤੁਹਾਨੂੰ ਦੱਸਿਆ ਗਿਆ ਵੀ ਇਕਾਈ ਦੇ ਮੈਂਬਰ ਹੈਗੇ ਜਾਂ ਨਹੀਂ ਜੀ?
ਹਾਂਜੀ।
ਜਥੇਬੰਦੀ ਦੇ ਮੈਂਬਰ ਹੈਗੇ ਜਾਂ ਨਹੀਂ?
ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਗਈ ਹੈ ਵੀ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਜਾਵੇ ਜੀ, ਮਾਫੀ ਮੰਗਾਈ ਜਾਵੇ ਸਾਥੋਂ ਉਹਨਾਂ ਤੋਂ।
ਠੀਕ ਹੈ।
ਹਾਂਜੀ।
ਪਹਿਲਾਂ ਤੁਸੀਂ ਸਟੇਟਮੈਂਟ ਦਿੱਤੀ ਸੀ ਵੀ ਮਾਫੀ ਮੰਗ ਲਈ।
ਮੰਗ ਲਈ ਸੀ ਗੱਲ ਉਹਨਾਂ ਨੇ, ਸਾਡੇ ਪਿੰਡ ਤੋਂ ਮੰਗ ਲਈ ਜੀ।
ਅੱਛਾ ਜੀ।
ਇਹਨਾਂ ਸਾਹਮਣੇ ਵੀ ਦੱਸ, ਇਹ ਕਹਿੰਦੇ ਸੱਦ ਕੇ ਸਾਥੋਂ ਮਾਫੀ ਮੰਗਾਵਾਂਗੇ, ਇਹਨੂੰ ਪਾਰਟੀ ਚੋਂ ਖਾਰਜ ਕਰ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਜੇ
ਜਿਹੜੀ ਆਡੀਓ ਜਿਹੜੀ ਵਾਇਰਲ ਹੋਈ ਹੈਗੀ ਹੈ ਗ੍ਰੰਥੀ ਸਾਹਿਬ ਜੀ ਦੀ, ਉਹ ਫਿਰ ਉਹ ਕਿਸ ਤਰ੍ਹਾਂ ਹੋਈ ਜੀ ਆਡੀਓ?
ਉਹ ਨਹੀਂ ਸਾਨੂੰ ਪਤਾ ਵੀ ਕਿਹਨੇ ਕਰੀ ਹੈ ਜੀ। ਹਾਂਜੀ।
ਆਡੀਓ ਹੈ ਕੀ ਜੀ, ਕੌਣ ਬੋਲ ਰਿਹਾ ਉਹਦੇ ਵਿੱਚ?
ਉਹ ਸਾਡਾ ਗ੍ਰੰਥੀ ਹੈ ਜੀ, ਗੁਰਪ੍ਰੀਤ ਸਿੰਘ ਜੀ।
ਜੇਕਰ ਹੁਣ ਤੱਕ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਇਹ ਮੁੱਦਾ ਤੇਜ਼ੀ ਨਾਲ ਉੱਭਰਿਆ ਸਿਰਫ ਇੱਕ ਆਡੀਓ ਦੇ ਸਿਰ ਤੇ, ਤੁਹਾਨੂੰ ਨਹੀਂ ਲੱਗਦਾ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਪਿੰਡ ਵੱਲੋਂ ਦਾ ਇੰਨਾ ਨਾਂ ਉੱਚਾ ਸ਼ੁਰੂ ਕਿਤੇ ਠੇਸ ਪਹੁੰਚੀ ਹੈ ਇਹਨਾਂ ਗੱਲਾਂ ਕਰਕੇ?
ਹਾਂਜੀ। ਉਹ ਦੋ ਬੰਦਿਆਂ ਨੇ ਪਹੁੰਚਾਈ ਹੈ ਜੀ, ਸਾਡਾ ਪਿੰਡ ਨੇ ਤਾਂ ਕੋਈ ਹੋ ਨਹੀਂ ਕਰਿਆ ਜੀ। ਉਹ ਦੋ ਬੰਦੇ ਸਾਡੇ ਪਿੰਡ ਦੇ, ਸਾਰੇ ਪਿੰਡ ਦੀ ਪੱਟੀ ਮੇਚ ਕਰਤੀ ਉਹਨਾਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਹੜੇ ਚੜਾਵੇ ਦੀ ਆਪਾਂ ਗੱਲ ਕਰੀਏ, ਕਿੰਨਾ ਤੁਸੀਂ ਗਿਣਤੀ ਕੀਤੀ ਪੈਸੇ ਕਿੰਨੇ ਕੁ?
90,000 ਰੁਪਈਆ ਹੋਇਆ ਜੀ। ਹਾਂਜੀ।
ਠੀਕ ਹੈ। ਕਿੰਨੇ ਦੀ ਮੰਗ ਕੀਤੀ ਗਈ ਸੀ ਤੁਹਾਡੇ ਤੋਂ?
ਲੱਖ ਰੁਪਈਏ ਦੀ।
ਇੱਕ ਡੱਲੇਵਾਲ ਵਾਲੀ ਸਾਹਿਬ ਵਾਲੀ।
ਹਾਂ, ਉਹ
ਉਹ ਅਸੀਂ ਇੰਨਾ ਮੂਹਰੇ ਰੱਖਿਆ ਜੀ ਪੱਖ ਜੀ, ਉਹ ਗਾਹਾਂ ਗੱਲ ਗਈ ਨਹੀਂ ਹੈਗੀ ਜੀ।
ਉਹ ਤਾਂ ਜੀ ਇੱਥੇ ਹੀ ਕਿਸੇ ਨੇ ਫੇਕ ਕਹਿਤਾ ਜਥੇਬੰਦੀ ਆਈ ਨਹੀਂ ਹੈਗੀ ਹੈ।
ਇੱਥੇ ਉਹ ਇਹਨੂੰ ਦੱਸਿਆ ਸੀਗਾ ਜੀ। ਹਾਂਜੀ, ਉਹ ਗਾਹਾਂ ਗੱਲ ਇਹਨਾਂ ਕੋਲ ਗਈ ਨਹੀਂ ਹੈਗੀ ਜੀ। ਉਹਦਾ ਕਰਕੇ ਜੀ ਉਹ ਵਿੱਚ ਹੀ ਗੱਲ ਰਹਿ ਗਈ ਜੀ, ਉਹ ਪਹੁੰਚੀ ਨਹੀਂ ਇਹਨਾਂ ਕੋਲ ਗੱਲ।
ਕੀ ਮੰਗ ਰੱਖੀ ਗਈ ਸੀ ਡੱਲਾ ਸਾਹਿਬ ਦੇ ਜਿਹੜੀ ਆਮਦ ਨੂੰ?
ਅਸੀਂ ਆਖਿਆ ਸੀ ਵੀ ਨਾ ਆ ਕੇ ਪੁੱਛੋ ਜਿਹੜੇ ਬੰਦੇ ਸਾਡੀ ਉਹ ਇੱਥੇ ਬਦਨਾਮੀ ਕਰ ਰਹੇ ਜੀ, ਸਾਡੇ ਪਿੰਡ ਦੀ ਬਦਨਾਮੀ ਕਰ ਰਹੇ ਜੀ। ਹਾਂਜੀ।
ਤੁਸੀਂ ਕਿਹਨੂੰ ਆਖਿਆ ਸੀ?
ਅਸੀਂ ਸਾਡੇ ਪਿੰਡ ਦੇ ਇੱਕ ਮੋਹਤਬਾਰ ਬੰਦਾ ਇਹਨਾਂ ਪਾਰਟੀ ਦਾ, ਉਹ ਖੜਾ ਮੁੰਡਾ ਜੀ। ਉਹਨਾਂ ਕੋਲ ਸੁਨੇਹਾ ਲਾਇਆ ਸੀਗਾ।
ਅੱਛਾ।
ਇਹਨਾਂ ਨੇ ਸਾਨੂੰ ਪੁੱਛਿਆ ਸੀਗਾ।
ਇਸ ਮਸਲੇ ਨੂੰ ਲੈ ਕੇ ਤੁਸੀਂ ਡੱਲੇ
ਇਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਤੁਹਾਥੋਂ ਮੰਗ ਕਰੀਏ? ਮੈਂ ਹਾਂਜੀ ਮੰਗ ਕਰੀ ਹੈ।
ਅੱਛਾ ਜੀ।
ਉਹ ਵੀ ਤੁਸੀਂ ਗਾਹਾਂ ਤਾਹਾਂ ਗੱਲ ਪਹੁੰਚਾਓ ਇਕਾਈ ਤੱਕ।
ਠੀਕ ਹੈ।
ਇਹ ਕਹਿੰਦੇ ਹਾਂ ਅਸੀਂ ਪਹੁੰਚਾਤੀ ਗੱਲ, ਉਹ ਗਾਹਾਂ ਪਹੁੰਚੀ ਨਹੀਂ ਗੱਲ ਜੀ, ਵਿੱਚ ਹੀ ਗੱਲ ਰਹਿ ਗਈ ਇਹਨਾਂ ਕੋਲ ਜੀ ਉਹ।
ਅੰਮ੍ਰਿਤਪਾਲ ਹੈ ਜੀ ਮੇਰਾ ਨਾਮ।
ਹਾਂਜੀ।
ਤੇ ਮੈਂ ਇੱਕ ਜਥੇਬੰਦੀ ਨਾਲ ਜੋ ਵਰਕਰ ਤੌਰ ਤੇ ਜੁੜਿਆ ਹੋਇਆ ਗਾ।
ਕਿਹੜੀ ਜਥੇਬੰਦੀ ਨਾਲ?
ਆਪਣੇ ਸਿੱਧੂਪੁਰ ਜਥੇਬੰਦੀ ਦੇ ਨਾਲ।
ਠੀਕ ਹੈ ਜੀ।
ਤੇ ਜੀ ਗੱਲ ਸੁਣ ਲਓ, ਇਹ ਵਿਵਾਦ ਜੋ ਪੈਸੇ ਨੂੰ ਲੈ ਕੇ ਉੱਠਿਆ ਸੀਗਾ, ਤੇ ਜਦੋਂ ਪਤਾ ਲੱਗ ਗਿਆ ਵੀ ਪੈਸੇ ਲੌਸਮੈਂਟਾਂ ਕਰੀਆਂ ਗਈਆਂ ਨੇ ਪੈਸੇ ਪਿੱਛੇ, ਤੇ ਮੈਂ ਆਇਆ, ਜੋ ਇੱਥੋਂ ਦਾ ਪ੍ਰਧਾਨ ਆ ਗੁਰਦੁਆਰਾ ਦਾ, ਉਹਦੇ ਨਾਲ ਮੈਂ ਬਹਿ ਕੇ ਗੱਲ ਕਰੀ। ਮੈਂ ਕਿਹਾ ਮੈਨੂੰ ਐਂ ਦੱਸੋ ਜੀ, ਸੋਥੋਂ ਪੈਸੇ ਮੰਗੇ ਗਏ ਆ? ਉਹ ਕਹਿੰਦਾ ਹਾਂ, ਮੈਥੋਂ ਪੈਸੇ ਮੰਗੇ ਗਏ ਹੈਗੇ। ਮੈਂ ਕਿਹਾ ਠੀਕ ਆ। ਤੇ ਮੈਨੂੰ ਕਹਿੰਦਾ ਹੁਣ, ਮੈਂ ਕਿਹਾ ਜੀ ਗੱਲ ਸੁਣ ਲਓ, ਮੈਂ ਕਿਸੇ ਪ੍ਰਧਾਨ ਨਾਲ, ਕਿਸੇ ਨਾਲ ਮੇਰਾ ਕਨੈਕਟ ਨਹੀਂ ਹੋਇਆ। ਜੋ ਪਿੰਡ ਦੇ ਵਿੱਚ ਕਹਿ ਰਹੇ ਆ ਨਾ ਵੀ ਜਾਂ ਮੀਡੀਆ ਦੇ ਵਿੱਚ ਕੁਝ ਵੀ ਫੈਲ ਰਿਹਾ ਹੈਗਾ ਵੀ ਇਹ ਜਾਂ ਵੀ ਪ੍ਰਧਾਨ ਨਾਲ ਗੱਲ ਹੋਈ ਹੈਗੀ ਜਾਂ ਕਾਕੇ ਕੋੜੇ ਨਾਲ ਗੱਲ ਹੋਈ ਆ, ਮੇਰੀ ਇਹਨਾਂ ਨਾਲ ਕਿਸੇ ਨਾਲ ਗੱਲ ਨਹੀਂ ਹੋਈਗੀ। ਤੇ ਮੇਰੀ ਗੱਲ ਸਿਰਫ ਜੋ ਆਪਣਾ ਮੰਡੀ ਕਲਾਂ ਵਾਲਾ ਬਾਜਾ ਸਿੰਘ ਪ੍ਰਧਾਨ ਹੈਗਾ ਲੱਗਦਾ, ਉਹਦੇ ਨਾਲ ਗੱਲ ਹੋਈ ਸੀਗੀ। ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹ ਤੁਹਾਡੇ ਪਿੰਡ ਦਾ ਮਸਲਾ ਹੈਗਾ, ਵੀ ਪਹਿਲਾਂ ਤੁਸੀਂ ਪਿੰਡ ਦੇ ਤੌਰ ਤੇ ਨਿਬੇੜੋ। ਤੇ ਉਦੋਂ ਬਾਅਦ ਫਿਰ ਮੈਂ ਜੋ ਆਪਣੇ ਦੀਪੂ ਸਿੰਘ ਹੈਗਾ ਉਹਦੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ ਵੀ ਆਪਾਂ ਐਂ ਕਰਕੇ, ਮੈਂ ਕਿਹਾ ਜੋ ਆਪਣੀ ਜਥੇਬੰਦੀ ਤੇ ਇੱਕ ਕਲੰਕ ਤੌਰ 'ਤੇ ਹੀ ਕਹਿ ਲਓ ਵੀ ਆਪਣੇ ਜਥੇਬੰਦੀ ਤੇ ਉਂਗਲ ਉੱਠ ਰਹੀ ਹੈਗੀ, ਵੀ ਐਂ ਕਰਕੇ ਵੀ ਉਹ ਪੈਸੇ ਮੰਗ ਰਹੇ ਹੈਗੇ, ਵੀ ਆਪਾਂ ਆ ਕੇ ਉਹਨਾਂ ਤੋਂ ਕੋਈ ਬੰਦਿਆਂ ਤੋਂ ਆਪਾਂ ਪੁੱਛ ਦੱਸ ਕਰੀਏ, ਉਹਨਾਂ ਤੋਂ ਸਪਸ਼ਟੀਕਰਨ ਜੋ ਆਪਣੀ ਬਲਾਕ ਦੀ ਉਹ ਹੈਗੇ, ਬਲਾਕ ਕਰਨੀ ਦੋ ਚਾਰ ਬੰਦੇ ਆ ਕੇ ਤੁਸੀਂ ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲੈ ਲਈਏ। ਬਸ ਇੰਨੀ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ ਹੋਈ।
ਤੁਸੀਂ ਆਪਣੇ ਤੌਰ ਤੇ ਜਿੰਨੀ ਛਾਣਬੀਣ ਕੀਤੀ, ਉਹਦੇ 'ਚ ਕੀ ਨਿਕਲ ਕੇ ਆਇਆ?
ਉਹ 'ਚ ਤਾਂ ਜੀ ਗੱਲ ਸੁਣ ਲਓ, ਇਹਨਾਂ ਨੇ ਖੁਦ ਆਪ ਅਸੀਂ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਆ, ਲੌਸਮੈਂਟ ਹੋਈ ਹੈ ਜੀ ਪੈਸੇ ਨੂੰ ਲੈ ਕੇ।
ਨਹੀਂ, ਅਨਾਉਂਸਮੈਂਟ ਤਾਂ ਉਦੋਂ ਬਾਅਦ ਇਕੱਠ ਵੀ ਹੋਇਆ ਹੈਗਾ। ਇਕੱਠ 'ਚ ਜਿਹੜੀ ਪ੍ਰਧਾਨ ਜੀਆਂ ਨੇ ਗੱਲ ਕੀਤੀ ਵੀ ਮਾਫੀ ਵੀ ਮੰਗੀ ਹੈ ਉਹ ਬੰਦਿਆਂ ਨੇ ਜਿਨ੍ਹਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ।
ਉਹ ਹੀ ਮਾਫੀ ਮੰਗ ਕੇ ਉਹ ਚਲੇ ਗਏ ਆ ਉਹਦੀ।
ਅੱਛਾ, ਯਾਨੀ ਕਿ ਪੈਸਿਆਂ ਦੀ ਡਿਮਾਂਡ ਹੋਈ ਸੀ?
ਹਾਂ, ਪੈਸਿਆਂ ਦੀ ਡਿਮਾਂਡ ਹੋਈ ਸੀ, ਉਹ ਕਹਿੰਦੇ ਅਸੀਂ ਲੱਖ ਰੁਪਈਆ ਮੰਗਿਆ ਸੀਗਾ।
ਠੀਕ ਹੈ,
ਉਹ ਤੁਹਾਡੀ ਜਥੇਬੰਦੀ ਨਾਲ ਅਟੈਚ ਆਈ ਉਹ ਸਿੱਧੂਪੁਰ ਨਾਲ?
ਹਾਂ, ਜਥੇਬੰਦੀ ਨਾਲ ਅਟੈਚ ਆ ਜੀ ਉਹ ਬੰਦੇ ਦੋ।
ਠੀਕ ਹੈ। ਨਹੀਂ, ਫਿਰ ਜਦੋਂ ਸਭ ਕੁਝ ਪ੍ਰਤੱਖ ਹੋ ਚੁੱਕਿਆ ਹੈ, ਕਲੀਅਰ ਹੋ ਚੁੱਕਿਆ, ਹਲੇ ਵੀ ਫਿਰ ਐਕਸ਼ਨ ਦੇ ਲਈ ਕਿਉਂ ਟਾਈਮ ਲਿਆ ਜਾ ਰਿਹਾ ਹੈਗਾ?
ਇੱਕ ਹਾਂਜੀ
ਜਥੇਬੰਦੀ ਦੇ ਪ੍ਰਧਾਨ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਇਹਦੇ ਐਕਸ਼ਨ ਲਵਾਂਗੇ, ਅਸੀਂ ਜਾਂਚ ਕੰਪਲੀਟ ਕਰਾਂਗੇ।
ਤੇ ਇਹ ਗੱਲ ਹੈ, ਜਿਹੜਾ ਉਹ ਮੁੰਡੇ ਆ ਨਾ ਉਹ ਜਥੇਬੰਦੀ ਦੇ, ਜਾਣੀ ਕਿ ਊਂ ਜਿਵੇਂ ਮੈਂ ਕਿਹਾ ਗਾ ਵੀ ਮੈਂ ਵਰਕਰ ਤੌਰ ਤੇ ਆ, ਉਹ ਵੀ ਬੰਦੇ ਵਰਕਰ ਤੌਰ ਤੇ ਨੇ।
ਨਹੀਂ, ਅਜਿਹੇ
ਕੋਈ ਹਲੇ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਹੈਗਾ ਸੀਗਾ, ਠੀਕ ਹੈ ਨਾ ਜੀ, ਆਪਾਂ ਕਹਿ ਦਈਏ ਵੀ ਉਹਨਾਂ ਕੋਲੇ ਅਹੁਦਾ ਸੀਗਾ।
ਤੁਸੀਂ ਦੂਸਰੇ ਸ਼ਖਸ ਹੋ। ਇਸ ਤੋਂ ਪਹਿਲਾਂ ਤੁਹਾਡੇ ਪਿੰਡ ਦੀ ਇਕਾਈ ਦੇ ਜਿਹੜੇ ਖਜ਼ਾਨਚੀ ਆ ਬਹਾਦਰ ਸਿੰਘ, ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹਾਂ ਪੈਸਿਆਂ ਦੀ ਡਿਮਾਂਡ ਹੋਈ ਹੈ।
ਹਾਂਜੀ, ਉਹਨਾਂ ਨੇ ਕਰੀ ਹੋਣੀ ਆ।
ਹਾਂਜੀ,
ਨਹੀਂ, ਜੇ ਵਰਕਰ ਹੈਗਾ ਫਿਰ ਐਡੀ ਵੱਡੀ ਗੱਲ ਪੈਸੇ ਮੰਗਣ ਕਿਵੇਂ ਕਿਵੇਂ ਆ ਗਏ ਫਿਰ ਜੀ ਉਹ? ਉਹਨਾਂ ਦਾ ਕਿਹਾ ਹੀ ਹੋਣਾ, ਪ੍ਰਧਾਨਾਂ ਦਾ ਗਲਤ ਹੋਈ ਹੋਣੀ ਹੈ ਨਾ ਕਿਸੇ ਨਾਲ ਤਾਂ।
ਉਹਦਾ ਉਹ ਤਾਂ ਸਾਨੂੰ ਵੀ ਨਹੀਂ ਪਤਾ ਜੀ ਵੀ ਇਹਨਾਂ ਦੇ ਗਾਹਾਂ ਆਪਣੇ ਜਥੇਬੰਦੀ ਦੇ ਕਿਸੇ ਨਾਲ ਗੱਲ ਹੋਈ ਆ ਜਾਂ ਨਹੀਂ ਹੋਈ ਆ।
ਤੁਹਾਡੇ ਐਕਸ਼ਨ ਕੀ ਹੋਣਾ ਚਾਹੀਦਾ
ਵੀ ਉਹ ਇਕੱਲੇ ਦੋ ਬੰਦੇ ਆਈ ਜਿਹੜੇ ਦੋ ਬੰਦੇ ਨੇ ਪੈਸੇ ਦੀ ਮੰਗ ਕਰੀ ਆ ਸਾਨੂੰ ਇਹਨਾਂ।
ਨਾਮ ਦੱਸੋ ਉਹਦਾ ਕੀ ਹੈ?
ਤੁਹਾਡੇ ਹਿਸਾਬ ਨਾਲ? ਕਿਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਹੁਣ ਉਹਨਾਂ ਤੇ?
ਹੈਂ, ਅਸੀਂ ਤਾਂ ਐਂ ਕਹਿੰਦੇ ਵੀ ਜਿਹੜਾ ਬੰਦਾ ਜੀ ਜਥੇਬੰਦੀ ਨੂੰ ਬਦਨਾਮ ਕਰਦਾ ਜੀ, ਠੀਕ ਹੈ ਨਾ, ਉਹਨਾਂ ਤੇ ਜਿਹੇ ਜੀ ਆਪਾਂ ਨੂੰ ਜਥੇਬੰਦੀ ਉਹ ਕਰੂਗੀ, ਉਹਨਾਂ ਨੂੰ ਕੋਈ ਕਾਰਵਾਈ ਕਰੂਗੀ, ਉਹ ਉਹਨਾਂ ਤੇ ਹੋਣੀ ਚਾਹੀਦੀ ਹੈਗੀ ਜੀ।
ਐਕਸ਼ਨ ਕਿਹੋ ਜਿਹਾ? ਠੀਕ ਹੈ।
ਕੋਈ ਵੀ ਜਥੇਬੰਦੀ ਨੂੰ ਬਦਨਾਮ ਕਰਨਾ ਉਹ ਆਪਣੇ ਲਈ ਬਹੁਤ ਮਾੜੀ ਗੱਲ ਹੈਗੀ, ਠੀਕ ਆ। ਸਾਨੂੰ ਇੰਨਾ ਪਤਾ ਸਾਡੀ ਜਥੇਬੰਦੀ ਆ ਜਿਹੜੀ ਇੱਕੋ ਇੱਕ ਜਥੇਬੰਦੀ ਆ ਸਾਡੀ, ਜਿਹੜੀ ਨਿਰੋਲ ਸਦਾ ਲਈ ਕਿਸਾਨਾਂ ਲਈ ਲੜਦੀ ਆ, ਹੱਕ ਸੱਚ ਲਈ ਲੜਦੀ ਆ, ਉਹ ਸਾਨੂੰ ਪਤਾ ਹੈਗਾ ਜੀ।